ਵਾਹਿਗੁਰੂ ਜੀ ਕਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ 6 ਸਤੰਬਰ ਨੂੰ ਕੰਗਨਾ ਰਣੌਤ ਜਿਹੜੀ ਭਾਜਪਾ ਦੀ ਐਮਪੀ ਹੈ ਉਸ ਵੱਲੋਂ ਪ੍ਰੋਡਿਊਸ ਕੀਤੀ ਡਾਇਰੈਕਟ ਡਾਇਰੈਕਟ ਕੀਤੀ ਪਿਕਚਰ ਐਮਰਜੈਂਸੀ ਰਿਲੀਜ਼ ਹੋਣ ਜਾ ਰਹੀ ਹੈ ਵੈਸੇ ਕੰਗਨਾ ਨੇ ਇਹ ਪਿਕਚਰ ਭਾਜਪਾ ਜੁਆਇਨ ਕਰਨ ਔਰ ਐਮਪੀ ਚੁਣੇ ਜਾਣ ਤੋਂ ਪਹਿਲਾਂ ਦੀ ਤਿਆਰ ਕੀਤੀ ਹੋਈ ਹੈ ਪਿਛਲੇ ਸਾਲ ਰਿਲੀਜ਼ ਕਰਨੀ ਸੀ ਪਰ ਉਸਨੇ ਕਈ ਕਾਰਨਾਂ ਕਰਕੇ ਇਸ ਨੂੰ ਪੋਸਟਪੋਨ ਕੀਤਾ ਇਸ ਸਾਲ ਰਿਲੀਜ਼ ਹੋਣੀ ਸੀ ਚੋਣਾਂ ਨੂੰ ਮੱਦੇਨਜ਼ਰ ਜਾਂ ਚੋਣਾਂ ਨੂੰ ਮੁੱਖ ਰੱਖਦੇ ਹੋਏ ਇਸ ਦੀ ਰਿਲੀਜ਼ ਜਿਹੜੀ ਪੋਸਟਪੋਨ ਕੀਤੀ ਗਈ ਹੁਣ 6 ਸਪਟੈਂਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਇਹ ਐਮਰਜੈਂਸੀ ਨਾਮ ਜਿਹੜਾ ਰੱਖਿਆ ਗਿਆ ਪਿਕਚਰ ਦਾ ਇਹ ਉਸ ਦੌਰ ਦੀ ਪਿਕਚਰ ਹੈ ਜਦੋਂ 1975 ਦੇ ਵਿੱਚ ਕਨਸਟੀਟਿਊਸ਼ਨ ਨੂੰ ਸਸਪੈਂਡ ਕਰਕੇ ਬਰਖਾਸਤ ਕਰਕੇ ਇੰਦਰਾ ਗਾਂਧੀ ਨੇ ਪੂਰੇ ਦੇਸ਼ ਦੇ ਵਿੱਚ ਜਿਹੜੇ ਰਾਈਟਸ ਸੀ ਉਹ ਖੋਲੇ ਸੀ ਔਰ ਆਪਣੀ ਮਨਮਰਜ਼ੀ ਇੱਕ ਡਿਕਟੋਰੀਅਲ ਐਟੀਟਿਊਡ ਨੂੰ ਅੱਗੇ ਰੱਖਦੇ ਹੋਏ ਪੂਰੇ ਮੁਲਕ ਨੂੰ ਆਪਣਾ ਇੱਕ ਤਰੀਕੇ ਦੇ ਨਾਲ ਦਹਿਸ਼ਤ ਦੇ ਵਿੱਚ ਰੱਖ ਕੇ ਆਪਣੀ ਮਨਮਰਜ਼ੀ ਕੀਤੀ ਇੱਕ ਤਾਨਾਸ਼ਾਹੀ ਹਕੂਮਤ ਚਲਾਈ ਬਟ ਜਿਹੜਾ ਟ੍ਰੇਲਰ ਇਸ ਦਾ ਜਾਰੀ ਕੀਤਾ ਗਿਆ ਉਸ ਵਿੱਚ ਐਮਰਜੈਂਸੀ ਰਿਲੇਟਡ ਦ੍ਰਿਸ਼ ਬਹੁਤ ਘੱਟ ਨੇ ਜਿਆਦਾ ਦ੍ਰਿਸ਼ ਨੇ ਸੰਜਨ ਨੈਲ ਸਿੰਘ ਬਾਰੇ ਜੋ ਦਿਖਾਏ ਗਏ ਨੇ ਟ੍ਰੇਲਰ ਦੇ ਵਿੱਚ ਗਿਆਨ ਸਿੱਖ ਮਿਲੀਟੈਂਟਸ ਬਾਰੇ ਮੈਂ ਇਸ ਤੋਂ ਪਹਿਲਾਂ ਕੰਗਨਾ ਰਣੌਤ ਦੇ ਮਾਈਂਡਸੈਟ ਦੀ ਗੱਲ ਕਰਨਾ ਚਾਹਨਾ ਕਿ ਇਹਦਾ ਜਿਹੜਾ ਬੇਸਿਕ ਇਹਦੇ ਅੰਦਰ ਜ਼ਹਿਰ ਹੈ ਸਿੱਖਾਂ ਪ੍ਰਤੀ ਪੰਜਾਬ ਪ੍ਰਤੀ ਔਰ ਇਹਨੇ ਆਪਣਾ ਜ਼ਹਿਰ ਜਿਹੜਾ ਉਹ ਔਰ ਇਹ ਨੋਨ ਇਹਦੇ ਅੰਦਰ ਹੇਟਡ ਹੈ ਜਦੋਂ ਫਾਰਮਰ ਸਟਰਗਲ ਸੀ ਉਦੋਂ ਇਹਨੇ ਫਾਰਮਰਸ ਦੇ ਖਿਲਾਫ ਬੜੇ ਪੱਤੇ ਇਲਜ਼ਾਮ ਲਗਾਏ ਸੀਗੇ ਇਸੇ ਕਰਕੇ ਚੰਡੀਗੜ੍ਹ 에어ਪੋਰਟ ਤੇ ਜਦੋਂ ਇੱਕ ਸਿੱਖ ਲੜੀਨ ਯੂਨੀਫਾਰਮ ਮੈਨੂੰ ਉਹਦਾ ਇਹਦੇ ਨਾਲ ਸਾਹਮਣਾ ਹੋਇਆ ਉਹਨਾਂ ਇਹਨੂੰ ਇੱਕ ਹਲਕੀ ਜਿਹੀ ਡੋਜ਼ ਦਿੱਤੀ ਸੀ ਅਸੀਂ ਸਮਝਦੇ ਸੀਗੇ ਕਿ ਉਸ ਡੋਜ਼ ਦੇ ਨਾਲ ਸ਼ਾਇਦ ਇਹਦੀ ਅਕਲ ਟਿਕਾਣੇ ਆ ਜੇ ਕਿ ਪਰ ਨਹੀਂ ਆਈ ਇਸਦਾ ਦਿਮਾਗ ਹੋਰ ਸਭੋ ਜ਼ਰੀਲਾ ਹੋ ਗਿਆ ਇਸ ਦੇ ਅੰਦਰ ਜਿਹੜੀ ਸੋਚ ਹੈ ਉਹ ਪਰਸੋਂ ਫਿਰ ਇਸਨੇ ਉਗਲੀ ਜਦੋਂ ਇਹਨੇ ਫਿਰ ਜ਼ਹਿਰ ਉਗਲਿਆ ਫਾਰਮਰਸ ਤੇ ਫਾਰਮਰਸ ਸਟਰਗਲ ਦੇਖ ਲਾ she needs uh, more dose ਇਹਨੂੰ ਹੋਰ ਡੋਸ ਚਾਹੀਦੀ ਹੈ ਔਰ ਹੋ ਸਕਦਾ ਕਿ ਇਸ ਵਾਰ ਇਸ ਨੂੰ ਹੈਵੀ ਡੋਸ ਮਿਲੇ ਇਸ ਦਾ ਜਿਹੜਾ ਮਾਈਂਡਸੈਟ ਹੈ ਉਹ ਹਿੰਦੂਤਵਾ ਮਾਈਂਡਸੈਟ ਹੈ ਇਹ ਇੰਡੀਅਨ ਸਟੇਟ ਦੀ ਉਹ ਸੋਚ ਦੀ ਪ੍ਰਤੀਨਿਧਤਾ ਕਰਦੀ ਹੈ ਜਿਹੜੀ ਸੰਜਰ ਨੈਲ ਸਿੰਘ ਸਿਕ ਸਟਰਗਲ ਤੇ ਸਿਕ ਐਸਪੀਰੇਸ਼ਨਸ ਫਾਰ ਫਰੀडम ਨੋ ਟੈਰਰਿਜ਼ਮ ਵੀਊ ਕਰਦੀ ਹੈ ਜਿਹੜੇ ਖਾਲਸਤਾਨ ਦੀਆਂ ਐਸਪੀਰੇਸ਼ਨਸ ਨੇ ਉਹ ਸਾਡੀ ਕੌਮ ਦੀਆਂ ਐਸਪੀਰੇਸ਼ਨਸ ਨੇ ਅਸੀਂ ਰਾਈਟ ਟੂ ਸੈਲਫ ਡਿਟਰਮੀਨੇਸ਼ਨਲੀ ਲੜਦੇ ਲੋਕ ਹਾਂ ਬਟ ਇਹਨਾਂ ਦੀ ਨਜ਼ਰ ਦੇ ਵਿੱਚ ਅਸੀਂ دہشتਗਰਦਾਂ 테ਰਰਿਸਟਾਂ ਸਾਡੇ ਜਿਹੜੇ ਸਿੱਖ ਫ੍ਰੀडम फाइਟਰਸ ਨੇ ਉਹ 테ਰਰਿਸਟ ਨੇ ਅਸੀਂ ਹਾਰਡਲਾਈਨਰਜ਼ ਹਾਂ ਰੈਡੀਕਲਸ ਹਾਂ ਔਰ ਇੰਡੀਅਨ ਮੀਡੀਆ ਵੀ ਇਹ ਲਾਈਨ ਦੇ ਦੀ ਗਵਰਨਮੈਂਟ ਦੀ ਲਾਈਨ ਹੈ ਸਟੇਟ ਦੀ ਲਾਈਨ ਹੈ ਉਹ ਟੋ ਕਰਦਾ ਹੈ ਹੁਣ ਗੱਲ ਹੈ ਕਿ ਪਿਕਚਰ ਦੇ ਵਿੱਚ ਜਿਹੜੇ ਸੰਜਨੈਲ ਸਿੰਘ ਦਿਖਾਏ ਗਏ ਨੇ ਉਹ ਇਹ ਕਹਿੰਦੇ ਦਿਖਾਏ ਗਏ ਨੇ ਕਿਸੇ ਨੂੰ ਉਹ ਐਡਰੈਸ ਕਰ ਰਹੇ ਨੇ ਔਰ ਕਹਿ ਰਹੇ ਨੇ ਕਿ ਤੁਹਾਨੂੰ ਵੋਟਾਂ ਚਾਹੀਦੀਆਂ ਨੇ ਸਾਨੂੰ ਖਾਲਸਾਤਨ ਚਾਹੀਦਾ ਹੈ ਇਹ ਅਜੇ ਕਲੀਅਰ ਨਹੀਂ ਹੈ ਕਿ ਉਹ ਕਿੰਨੂੰ ਕਹਿ ਰਹੇ ਨੇ ਇੱਕ ਸਿਕ ਮਿਲਿਟੈਂਟਸ ਦਿਖਾਏ ਗਏ ਨੇ ਜਿਹੜੇ ਇਨਡਿਸਕ੍ਰਿਮੀਨੇਟ ਫਾਇਰਿੰਗ ਕਰ ਰਹੇ ਨੇ ਉਹਨਾਂ ਦਾ ਟਾਰਗੇਟ ਕੌਣ ਹੈ ਕਿੱਥੇ ਉਹ ਗੋਲੀ ਚਲਾ ਰਹੇ ਨੇ ਸੀਨ ਅਸਲ ਵਿੱਚ ਉਹ ਸੀਨ ਕੀ ਦਰਸਾਣਾ ਚਾਹ ਰਿਹਾ ਕੀ ਮੈਸੇਜ ਦੇਣਾ ਚਾਹ ਰਿਹਾ ਇਹ ਵੀ ਹਾਲੀ ਅਨਕਲੀਅਰ ਹੈ ਪਰ ਜੇ ਪਿਕਚਰ ਆਏਗੀ ਫਿਰ ਕਲੀਅਰ ਹੋਏਗਾ ਕਿ ਸੰਜੇ ਨਾਇਲ ਸਿੰਘ ਕਿੱਥੇ ਐਡਰੈਸ ਕਰ ਰਹੇ ਨੇ ਕਿਸੇ ਕੰਗregation ਨੂੰ ਕਰ ਰਹੇ ਨੇ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ ਇਹ ਗੱਲ ਕਰ ਰਹੇ ਨੇ ਸੋ ਇਹ ਗੱਲਾਂ ਤੇ ਅਜੇ ਮਤਲਬ ਪਿਕਚਰ ਰਿਲੀਜ਼ ਹੋਣ ਤੋਂ ਬਾਅਦ ਪਤਾ ਲੱਗਣ ਗਿਆ ਪਰ ਟ੍ਰੇਲਰ ਦੇ ਵਿੱਚ ਸੰਜਨੈਲ ਸਿੰਘ ਨੂੰ ਵਿਊ ਕਰਨਾ ਦਿਖਾਣਾ ਸਿੱਖ ਮਿਲਿਟੈਂਟਸ ਨੂੰ ਇਨਡਿਸਕ੍ਰਿਮੀਨੇਟ ਫਾਇਰਿੰਗ ਕਰਦੇ ਦਿਖਾਣਾ ਐਕਚੁਅਲੀ ਕੰਗਨਾ ਤੇ ਉਹਦੇ ਜਿਹੜੇ ਉਹਦੇ ਜਿਹੜੇ ਫਾਈਨੈਂਸਰਸ ਨੇ ਉਹ ਸਿੱਖਾਂ ਨੂੰ ਪ੍ਰੋਵੋਕ ਕਰਨਾ ਚਾਹੁੰਦੇ ਨੇ ਔਰ ਸਿੱਖ ਐਸ ਵੇਲੇ ਐਂਗਰ ਗੁੱਸੇਜ ਨੇ ਉਹਨਾਂ ਦੇ ਅੰਦਰ ਜਿਹੜਾ ਐਂਗਰ ਹੈ ਉਹ ਸਾਹਮਣੇ ਆ ਚੁੱਕਾ ਹੈ ਔਰ ਉਹ ਰੋ ਦੇ ਵਿੱਚ ਨੇ ਔਰ ਉਹ ਇਸ ਪਿਕਚਰ ਦੇ ਉੱਤੇ ਪੂਰਨ ਤੌਰ ਤੇ ਇਸ ਦੇ ਖਿਲਾਫ ਇਸ ਤੇ ਪਾਬੰਦੀ ਲਗਾਉਣ ਦੇ ਲਈ ਮੰਗ ਕਰ ਚੁਕੇ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਟੇਟਮੈਂਟ ਜਾਰੀ ਕਰ ਦਿੱਤੀ ਹੈ ਉਹਨਾਂ ਨੇ ਕਿਹਾ ਕਿ ਜਦ ਤੱਕ ਤਰਾਜਯੋਗ ਸੀਨ ਹਟਾਏ ਨਹੀਂ ਜਾਂਦੇ ਪਿਕਚਰ ਜਾਰੀ ਨਹੀਂ ਹੋਣ ਦਿੱਤੀ ਜਾਏਗੀ ਸ਼ਰੌਂਡਿੰਗ ਮੈਟਿਕ ਐ ਚੁੱਕੀ ਹੈ ਸਿੱਖ ਆਰਗੇਨਾਈਜੇਸ਼ਨ ਚ کہہ ਚੁਕੇ ਨੇ ਔਰ ਅਸੀਂ ਸਮਝਦੇ ਹਾਂ ਕਿ ਜਦੋਂ ਅਕਾਲ ਤਖਤ ਸਾਹਿਬ ਨੇ ਕਹਿਤਾ ਅਸੀਂ ਸਾਰੇ ਸਿੱਖ ਉਸ ਦੇ ਵਿੱਚ ਆਟੋਮੈਟਿਕਲੀ ਜੁੜ ਜਾਣੇ ਆ ਸ਼ਾਮਲ ਹੋ ਜਾਣੇ ਅਸੀਂ ਇਨਕਲੂਡ ਹੋਣੇ ਆ ਜੋ ਅਕਾਲ ਤਖਤ ਸਾਹਿਬ ਕਹਿ ਰਿਹਾ ਹੈ। ਇੰਡੀਆ ਨੂੰ ਕਿਹਾ ਜਾ ਰਿਹਾ ਕਿ ਬੈਨ ਕਰੋ, ਇੰਡੀਆ ਨੇ ਬਿਆਨ ਨਹੀਂ ਕਰਨਾ। ਪਹਿਲਾਂ ਵੀ ਬਹੁਤ ਸਾਰੀਆਂ ਪਿਕਚਰਾਂ ਆਈਆਂ ਨੇ। ਉਹਦੇ ਤੇ ਬੈਨ ਮੰਗੀ ਗਈ, ਇੰਡੀਆ ਨੇ ਬੈਨ ਨਹੀਂ ਕੀਤਾ। ਇੰਡੀਅਨ ਸਟੇਟ ਦਾ ਜਿਹੜਾ ਪਰਸੈਪਸ਼ਨ ਹੈ ਸਿੱਖਾਂ ਬਾਰੇ, ਖਾਸ ਤੌਰ ਤੇ ਸੰਜਨੈਲ ਸਿੰਘ ਬਾਰੇ ਤੇ ਸਿੱਖ ਮਿਲਿਟੈਂਟਸ ਬਾਰੇ, ਸਿੱਖ ਐਸਪੀਰੇਸ਼ਨਸ ਬਾਰੇ ਉਸੇ ਦੀ ਪ੍ਰਤੀਨਿਧਤਾ ਕਰੀਏ ਕੰਗਨਾਰ ਰਣੋਤ। ਕੰਗਨਾਰ ਰਣੋਤ ਵਰਗੇ ਬਹੁਤ ਟੂਲਸ ਨੇ ਹੁਣ ਆਪੋਲ ਜਿਨ੍ਹਾਂ ਦੇ ਰਾਹੀਂ ਜਿਨ੍ਹਾਂ ਨੂੰ ਉਹ ਸਪੋਰਟ ਵੀ ਕਰਦੇ ਨੇ ਔਰ ਇਸੇ ਕਰਕੇ ਹੀ ਉਹ ਭਾਜਪਾ ਨੇ ਇਹਨੂੰ ਇਹਦੀ ਮਾਈਂਡਸੈਟ ਨੂੰ ਮੁੱਖ ਰੱਖਦੇ ਹੋਏ ਇਸ ਨੂੰ ਆਪਣੇ ਅੰਦਰ ਇਨਕਲੂਡ ਕੀਤਾ ਔਰ ਇਹਨੂੰ ਐਮਪੀ ਦੇ ਤੌਰ ਤੇ ਐਸਵੇਲੇ ਜਿਤਾ ਕੇ ਤੇ ਪਾਰਲੀਮੈਂਟ ਦੇ ਵਿੱਚ ਬਿਠਾਇਆ ਹੋਇਆ ਜਿੱਥੇ ਅੱਗੇ ਆਲਰੇਡੀ ਪ੍ਰਗਿਆ ਠਾਕੁਰ ਵਰਗੇ ਟੈਰਰਿਸਟ ਬੈਠੇ ਹੋਏ ਨੇ ਸੋ ਸਾਨੂੰ ਉਹ ਕੀ ਵੀਊ ਕਰਦੇ ਨੇ ਸਾਨੂੰ ਸਮਝਣਾ ਚਾਹੀਦਾ ਹੈ ਇਹ ਅਗਰ ਉਹ ਸੰਜਰਨੈਲ ਸਿੰਘ ਨੂੰ ਸੰਤ ਮੰਨਦੇ ਹੁੰਦੇ ਤੇ ਫਿਰ ਉਹ ਦਰਬਾਰ ਸਾਹਿਬ ਤੇ ਅਟੈਕ ਵੀ ਨਾ ਕਰਦੇ ਉਹਨਾਂ ਨੇ ਸੰਤਾਂ ਨੂੰ ਇੱਕ دہشتਗਰ ਦੇ ਤੌਰ ਤੇ ਮੰਨ ਕੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੇ ਸ਼ਹੀਦ ਕੀਤਾ ਸੰਜਨਾਰਨੈਲ ਸਿੰਘ ਦੇ ਬਹੁਤ ਸਾਰੇ ਸਾਥੀ ਉਹਨਾਂ ਦੇ ਨਾਲ ਜੂਝਦੇ ਹੋਏ ਸ਼ਹੀਦ ਹੋਏ ਜਿਹੜੇ ਸਾਡੀ ਕੌਮ ਦੇ ਲਈ ਸ਼ਹੀਦ ਨੇ ਔਰ ਸਾਡੇ ਮਨਾਂ ਦੇ ਵਿੱਚ ਉਹਨਾਂ ਦਾ ਰੁਤਬਾ ਬਹੁਤ ਉੱਚਾ ਹੈ ਬਾਬਾ ਗੁਰਬਖਸ਼ ਸਿੰਘ ਤੋਂ ਬਾਅਦ ਬਾਬਾ ਦੀਪ ਸਿੰਘ ਤੋਂ ਬਾਅਦ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਦੀ ਯਾਦਗਾਰ ਬਣ ਚੁੱਕੀ ਹੈ ਇਹ ਬਹੁਤ ਵੱਡਾ ਰਤਬਾ ਹੁੰਦਾ ਜਦੋਂ ਸੰਜਨ ਅਲਸਿੰਗ ਤੇ ਉਹਨਾਂ ਦੇ ਸਾਥੀਆਂ ਦੀ ਦਰਬਾਰ ਸਾਹਿਬ ਅੰਦਰ ਇੱਕ ਯਾਦਗਾਰ ਬਣ ਜਾਵੇ ਬਟ ਇੰਡੀਅਨ ਸਟੇਟ ਦੇ ਨਿਗਾਹ ਦੇ ਵਿੱਚ ਅੱਜ ਵੀ ਅਸੀਂ ਸਾਰੇ ਜਿਹੜੇ ਆਂ ਖਾਸ ਤੌਰ ਤੇ ਜਿਹੜੇ ਖਾਲਸਤਾਨੀ ਆਂ ਜਿਹੜੇ ਆਪਣੇ ਹੱਕਾਂ ਦੀ ਗੱਲ ਕਰਦੇ ਆਂ ਸੈਪਰੇਟ ਆਇਡੈਂਟੀਟੀ ਦੀ ਗੱਲ ਕਰਦੇ ਆਂ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੀ ਗੱਲ ਕਰਦੇ ਆਂ ਅਸੀਂ ਇੰਡੀਆ ਦੀ ਨਿਗਾਹ ਦੇ ਵਿੱਚ دہشتਗਰਦਾਂ ਹਾਰਲਾਈਨਰਾਂ ਟੈਰਰਿਸਟਾਂ ਵਾਟਐਵਰ ਨੇਮ ਦੇ ਹੈਵ ਗਿਵਨ ਉਹਨਾਂ ਨੇ ਸਾਨੂੰ ਇਹ ਨਾਮ ਦਿੱਤੇ ਹੋਏ ਨੇ ਔਰ ਸਾਨੂੰ ਇਹਦੇ ਤੋਂ ਕਿਸੇ ਕਪਰਾਟ ਕਿਸੇ ਡਰੀ ਹੋਈ ਮਾਨਸਿਕਤਾ ਕਿਸੇ ਕਮਜ਼ੋਰੀ ਦੇ ਨਾਲ ਇਸ ਇਸ ਗੱਲ ਨੂੰ ਨਹੀਂ ਲੈਣਾ ਚਾਹੀਦਾ ਸਾਨੂੰ ਇਸ ਗੱਲ ਲਈ ਮੰਨ ਲੈਣਾ ਚਾਹੀਦਾ ਹੈ ਕਿ ਅਸੀਂ ਜਿਹਦੇ ਖਿਲਾਫ ਲੜ ਰਹੇ ਹਾਂ ਜਿਸ ਤੋਂ ਆਜ਼ਾਦੀ ਲੈਣੀ ਹੈ ਜਿਹੜੀ ਸਾਡੀ ਆਜ਼ਾਦੀ ਸਟਰਗਲ ਹੈ ਸਾਨੂੰ ਸਾਡਾ ਜਿਹੜਾ ਅਪਰੈਸਰ ਹੈ ਜਿਹੜਾ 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 ਸਾਡੇ ਤੇ ਜ਼ੁਲਮ ਕਰ ਰਿਹਾ ਜਿਸ ਜਿਸ ਸਟੇਟ ਨੇ ਸਾਡੇ ਸਰਜ਼ਮੀਨ ਤੇ ਕਬਜ਼ਾ ਕੀਤਾ ਹੈ ਉਹ ਸਾਨੂੰ ਇਹਨਾਂ ਨਾਵਾਂ ਨਾਲ ਹੀ ਬੁਲਾਏਗਾ ਔਰ ਇਹ ਸਾਡੀ ਸਟਰਗਲ ਦੀ ਰੈਕੋਗਨੀਸ਼ਨ ਹੈ ਸੋ ਉਹਨਾਂ ਕੋਲ ਸਾਨੂੰ ਕਿਸੇ ਚੰਗੇ ਦੀ ਤਵੱਕੋ ਨਹੀਂ ਕਰਨੀ ਚਾਹੀਦੀ ਔਰ ਕਦੀ ਵੀ ਨਹੀਂ ਮੰਨਣਾ ਚਾਹੀਦਾ ਕਿ ਸਾਡੇ ਸ਼ਹੀਦਾਂ ਨੂੰ ਉਹ ਪੋਜ਼ਿਟਿਵ ਲੈਂਗਵੇਜ ਜਾਂ ਪੋਜ਼ਿਟਿਵ ਪੋਰਟਰੇ ਕਰਨਗੇ ਉਹਨਾਂ ਨੇ ਇਹਨਾਂ ਨੂੰ ਨੈਗੇਟਿਵ ਬ੍ਰਸ਼ ਦੇ ਨਾਲ ਹੀ ਪੇਂਟ ਕਰਨਾ ਔਰ ਇਹ ਫਿਲਮ ਵੀ ਇਸੇ ਤਰ੍ਹਾਂ ਦੀ ਹੀ ਕੁਝ ਮਾਨਸਿਕਤਾ ਜੋ ਨਿਕਲੀ ਹੋਈ ਹੈਗੀ ਮੈਂ ਆਪਣੇ ਸਿੱਖਾਂ ਨੂੰ ਜ਼ਰੂਰ ਉਹਨਾਂ ਸਿੱਖਾਂ ਤੇ ਮੈਨੂੰ ਦੁੱਖ ਵੀ ਆਉਂਦਾ ਤੇ ਅਫਸੋਸ ਵੀ ਆਉਂਦਾ ਹੈ ਜਿਹੜੇ بار بار ਇਹ ਗੱਲ ਕਹਿੰਦੇ ਨੇ ਕਿ ਸੰਜਨ ਸਿੰਘ ਦੇ ਮੂੰਹ ਖਾਲਸਤਾਨ ਦੀ ਗੱਲ ਕਢਵਾ ਕੇ ਇੰਡੀਅਨ ਸਟੇਟ ਤੇ ਫਿਲਮ ਮੇਕਰ ਜਿਹੜੇ ਨੇ ਉਹ ਸੰਜੇ ਨਾਇਰ ਸਿੰਘ ਦੀ ਸ਼ਵੀ ਨੂੰ ਉਹਨਾਂ ਦੇ ਅਕਸ ਨੂੰ ਵਿਗਾੜਨਾ ਚਾਹੁੰਦੇ ਨੇ ਜਾਂ ਬਦਨਾਮ ਕਰਨਾ ਚਾਹੁੰਦੇ ਨੇ ਸੰਜੇ ਨਾਇਰ ਸਿੰਘ ਵਾਸ ਵੈਰੀ ਮਚ ਖਾਲਸਤਾਨੀ ਉਹ ਉਹ ਪੱਕੇ ਖਾਲਸਤਾਨੀ ਸੀ ਉਹਨਾਂ ਦੇ ਅੰਦਰ ਐਸਪੀਰੇਸ਼ਨ ਸੀਗੀਆਂ ਹੋ ਸਕਦਾ ਹੈ ਕਿ ਕੁਝ ਕਾਰਨਾ ਕਰਕੇ ਉਹਨਾਂ ਨੇ ਇਹ ਮੰਗ ਸਿੱਧੇ ਰੂਪ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਦੇ ਕੇ ਨਾ ਰੱਖੀ ਹੋਵੇ ਬਟ ਜਦੋਂ ਆਜ਼ਾਦੀ ਦੀ ਗੱਲ ਕਰਦੇ ਸੀ ਗੁਲਾਮੀ ਦੀਆਂ ਗੱਲਾਂ ਕਰਦੇ ਸੀ ਗੁਲਾਮੀ ਦੀਆਂ ਨਿਸ਼ਾਨੀਆਂ ਗਿਣਾਉਂਦੇ ਸੀ ਆਜ਼ਾਦ ਹੋਣ ਦੀਆਂ ਆਪਣੀਆਂ ਇੱਛਾਵਾਂ ਦਾ ਪ੍ਰਗਟਾਵਾ ਕਰਦੇ ਸੀ ਤੇ ਬੜੇ ਕਲੀਅਰ ਸੀ ਕਿ ਉਹਨਾਂ ਦੇ ਅੰਦਰ ਇੱਕ ਐਸਪੀਰੇਸ਼ਨਸ ਹੈਗੀਆਂ ਨੇ ਔਰ ਫਿਰ ਵੱਡੀ ਗੱਲ ਹੈ ਕਿ ਉਹਨਾਂ ਨੇ ਇਹ ਗੱਲਾਂ ਬਹੁਤ ਵਾਰ ਸਮਝਾਣ ਲਈ ਆਪਣੀ ਕੌਮ ਨੂੰ ਬੜੇ ਤਰੀਕਿਆਂ ਨਾਲ ਗੱਲ ਨੂੰ ਸਮਝਾਣ ਦੀ ਕੋਸ਼ਿਸ਼ ਕੀਤੀ ਹੈ ਬਟ ਸਿੱਖ ਸਮਝਦੇ ਹੀ ਨਹੀਂ ਹੈ ਸਿੱਖ ਲਕੀਰ ਦੇ ਫਕੀਰ ਬਨੇ ਹੋਏ ਨੇ ਔਰ ਦੇਖੋ ਉਸ ਤੋਂ ਬਾਅਦ 40-50 ਹਜ਼ਾਰ ਸਿੱਖਾਂ ਦਾ ਦੇ ਸਿਰ ਇਸ ਸਟਰਗਲ ਦੇ ਵਿੱਚ ਕੁਰਬਾਨ ਹੋ ਚੁੱਕੇ ਨੇ ਸਾਨੂੰ ਕੋਈ ਵੀ ਗੱਲ ਇਸ ਤਰ੍ਹਾਂ ਦੀ ਕਰਨ ਤੋਂ ਪਹਿਲਾਂ ਉਹਨਾਂ ਸ਼ਹੀਦਾਂ ਬਾਰੇ ਸੋਚਣਾ ਚਾਹੀਦਾ ਹੈ ਟੱਠੇ ਆਕਾਲਤ ਵਾਲੇ ਪਾਸੇ ਦੇਖਣਾ ਚਾਹੀਦਾ ਹੈ ਜਿਹੜੇ ਦਿੱਲੀ ਦੇ ਵਿੱਚ ਕਤਲੇਆਮ ਜਿਹੜੇ ਇੰਡੀਅਨ ਸਟੇਟ ਦੀ ਜੈਨੋਸਾਈਡ ਦੇ ਸ਼ਿਕਾਰ ਹੋਏ ਨੇ ਉਹਨਾਂ ਵੱਲ ਦੇਖਣਾ ਚਾਹੀਦਾ ਹੈ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਅਸੀਂ ਜਦੋਂ ਇਹ ਕਹਿੰਦੇ ਆ ਕਿ ਸਾਨੂੰ ਖਾਲਿਸਤਾਨੀ ਕਹਿ ਕੇ ਇੰਡੀਆ ਬਦਨਾਮ ਕਰ ਰਿਹਾ ਤੇ ਅਸੀਂ ਆਪਣੇ ਸ਼ਹੀਦਾਂ ਦਾ અપਮਾਨ ਕਰ ਰਹੇ ਹੁੰਦੇ ਆ ਉਹਨਾਂ ਦੇ ਰਤਬੇ ਨੂੰ ਘਟਾ ਰਹੇ ਹੁੰਦੇ ਆ ਸੋ ਇਹ ਗੱਲਾਂ ਕਰਨੀ ਅਸੀਂ ਬੰਦ ਕਰੀਏ ਅਸੀਂ ਕਿਸੇ ਡਰੀ ਹੋਈ ਮਾਨਸਿਕਤਾ ਚੋਂ ਬੋਲਦੇ ਆ ਸਾਨੂੰ ਇੰਡੀਆ ਨੇ ਬੀਬੇ ਪੁੱਤ ਕਦੀ ਵੀ ਨਹੀਂ ਕਹਿਣਾ ਖਾਸ ਤੌਰ ਤੇ ਮੈਂ ਉਹਨਾਂ ਦੀ ਗੱਲ ਕਰ ਰਿਹਾ ਜਿਹੜੇ ਸਿੱਖ ਆਜ਼ਾਦੀ ਦੇ ਲਈ ਲੜ ਰਹੇ ਨੇ ਜਿਹੜੇ ਅੱਜ ਵੀ ਇੰਡੀਆ ਦੇ ਨਾਲ ਜੁੜ ਕੇ ਆਪਣਾ ਭੂਕ ਦੇਖਣਾ ਚਾਹੁੰਦੇ ਨੇ ਜਿਨ੍ਹਾਂ ਨੂੰ ਖਾਲਸਾਣ ਅਜੇ ਵੀ ਹਾਜਮ ਨਹੀਂ ਹੋ ਰਿਹਾ ਜਾਂ ਜਿਨ੍ਹਾਂ ਨੂੰ ਲੱਗਦਾ ਕਿ ਦਰਬਾਰ ਸਾਹਿਬ ਟੱਟ ਗਿਆ 40 50 ਹਜ਼ਾਰ ਸਿੱਖਾਂ ਦੇ ਸਿਰ ਲੱਗ ਗਏ ਜੈਨੋਸਾਈਡ ਹੋ ਗਿਆ ਕੋਈ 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 ਬਹੁਤ ਵੱਡੀ ਗੱਲ ਨਹੀਂ ਹੋ ਗਈ ਤੇ ਉਹ ਅਜੇ ਵੀ ਹਿੰਦੁਸਤਾਨ ਦੇ ਨਾਲ ਆਪਣਾ ਪੁੱਖ ਦੇਖਦੇ ਨੇ ਉਹਨਾਂ ਨੂੰ ਉਹਨਾਂ ਦੀ ਸੋਚ ਮੁਬਾਰਕ ਪਰ ਮੈਂ ਉਹਨਾਂ ਸਿੱਖਾਂ ਨੂੰ ਕਹਿਣਾ ਚਾਹਨਾ ਜਿਹੜੇ ਪੰਥਕ ਪਿੱਟ ਦੇ ਵਿੱਚ ਵਿਚਰ ਰਹੇ ਨੇ ਔਰ ਆਪਣੇ ਆਪ ਨੂੰ ਪੰਥਕ ਕਹਵਾਂਦੇ ਨੇ ਉਹ ਇਹ ਗੱਲਾਂ ਕਰਨੀਆਂ ਬੰਦ ਕਰਨ ਕਿਸੇ ਕੰਪਲੈਕਸ ਨੂੰ ਨਾ ਬੋਲਿਆ ਕਰ ਅਸੀਂ ਆਪਣੇ ਸ਼ੀਧਾਂ ਦਾ ਅਪਮਾਨ ਕਰਦੇ ਹਾਂ ਰਹੀ ਗੱਲ ਫਿਲਮ ਦੀ ਫਿਲਮ ਰਿਲੀਜ਼ ਹੋਣੀ ਹੈ ਇੰਡੀਆ ਨੇ ਸਾਡੇ ਕਹਿਣ ਤੇ ਬੈਨ ਨਹੀਂ ਕਰਦੀ ਅਸੀਂ ਪਹਿਲਾਂ ਵੀ ਬਹੁਤ ਵਾਰ ਇੰਡੀਆ ਕੋਲ ਇਸ ਤਰ੍ਹਾਂ ਦੀਆਂ ਮੰਗਾਂ ਮੰਨਦਾ ਰੱਖ ਚੁੱਕੇ ਆਂ ਇੰਡੀਆ ਨੇ ਕਦੇ ਵੀ ਪਿਕਚਰ ਬੈਨ ਨਹੀਂ ਕੀਤੀ ਉਹਦਾ ਇੱਕ ਦੋਹਰਾ ਮਾਪਦੰਡ ਹੈ ਉਹਦੇ ਡਬਲ ਸਟੈਂਡਰਡਸ ਬਲੇ ਕਲੀਅਰ ਨੇ ਉਹ ਸ਼ਹੀਦ ਜਸਵੰਤ ਸਿੰਘ ਖਾਰੜਾ ਦੀ ਪਿਕਚਰ ਨੂੰ ਰੋਕ ਕੇ ਬੈਠੇ ਨੇ ਉਹਦੇ ਚ ਉਹਨਾਂ ਨੇ 55 ਕੱਟਸ ਸੁਜੈਸਟ ਕੀਤੇ ਨੇ ਬਟ ਕੰਗਨਾ ਰਣੌਤ ਦੀ ਫਿਲਮ ਉਹਨਾਂ ਨੇ ਇਮੀਡੀਏਟਲੀ ਰਿਲੀਜ਼ ਕਰ ਦਿੱਤੀ ਕਿਉਂਕਿ ਉਹਨਾਂ ਨੂੰ ਕਲੀਅਰ ਹੈ ਕਿ ਕੰਗਨਾ ਰਣੌਤ ਦੀ ਪਿਕਚਰ ਉਹ ਉਹ ਕੁਝ ਦੱਸ ਰਹੀ ਹੈ ਜੋ ਇੰਡੀਅਨ ਸਟੇਟ ਦ ਦਿਖਾਉਣਾ ਚਾਹੁੰਦਾ ਦੁਨੀਆ ਨੂੰ ਐਸ ਵੈਲੇ ਵਰਲਡ ਲੈਵਲ ਤੇ ਸਿੱਖਾਂ ਦੀ ਗੱਲ ਚੱਲ ਰਹੀ ਹੈ ਹਰਦੀਪ ਸਿੰਘ ਨਿਜਰ ਦੀ ਅਸੈਸੀਨੇਸ਼ਨ ਤੋਂ ਬਾਅਦ ਸਾਡੀ ਗੱਲ ਵਰਲਡ ਲੈਵਲ ਤੇ ਚੱਲ ਰਹੀ ਹੈ ਇਹੋ ਜਿਹੇ ਟਾਈਮ ਤੇ ਇਹ ਇਸ ਤਰ੍ਹਾਂ ਦੀ ਪਿਕਚਰ ਲਿਆ ਕੇ ਉਹ ਦੁਨੀਆ ਨੂੰ ਦੱਸਣਾ ਚਾਹੁੰਦੇ ਨੇ ਕਿ ਸਿੱਖ ਜਿਹੜੀ ਕਮਿਊਨਿਟੀ ਹੈ ਇਹ ਵਾਇਲੈਂਟ ਕਮਿਊਨਿਟੀ ਹੈ ਇਹ 테러ਰਿਜ਼ਮ ਦੇ ਉੱਤੇ ਦੇ ਵਿੱਚ ਯਕੀਨ ਕਰਦੇ ਨੇ ਇਹਨਾਂ ਦੀ ਜਿਹੜੀ ਸਟਰਗਲ ਸੀ ਉਹ ਆਜ਼ਾਦੀ ਸਟਰਗਲ ਨਹੀਂ ਸੀ ਉਹ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੀ ਸਟਰਗਲ ਨਹੀਂ ਸੀ ਉਹ ਇੱਕ ਟੈਰਰਰਿਜ਼ਮ ਸੀ ਇਹ ਦੱਸਣਾ ਚਾਹੁੰਦੇ ਨੇ ਦੁਨੀਆ ਨੂੰ ਸੋ ਇਸ ਕਰਕੇ ਉਹਨਾਂ ਨੇ ਕੰਗਨਾਰ ਅਨੋਦੀ ਫਿਲਮ ਨੂੰ ਰਿਲੀਜ਼ ਹੋਣ ਦੇਣਾ ਔਰ ਹੋ ਸਕਦਾ ਪੰਜਾਬ ਗਵਰਨਮੈਂਟ ਬੈਨ ਕਰ ਦੇ ਪਰ ਸਾਨੂੰ ਉਸ ਉਸ ਦੇ ਉੱਤੇ ਆਪਣੇ ਆਪ ਨੂੰ ਸੈਟੀਸਫਾਈਡ ਨਹੀਂ ਕਰ ਲੈਣਾ ਚਾਹੀਦਾ ਕਿਉਂਕਿ ਪਿਕਚਰ ਜਦੋਂ YouTube ਤੇ ਆ ਗਈ ਤੇ ਸਭ ਦੇ ਮੋਬਾਈਲਸ ਤੇ ਆ ਗਈ ਪੂਰੇ ਇੰਡੀਆ ਦੇ ਵਿੱਚ ਰਿਲੀਜ਼ ਹੋਣੀ ਹੈ ਪੰਜਾਬ ਤੋਂ ਬਾਹਰ ਸਭ ਨੇ ਦੇਖਣੀ ਹੈ ਸੋ ਸਾਨੂੰ ਆਪਣਾ ਫੈਸਲਾ ਕਰਨਾ ਚਾਹੀਦਾ ਕਿ ਇਦਾਂ ਦੇ ਐਕਟਰ ਡਾਇਰੈਕਟਰਸ ਦੇ ਨਾਲ ਆਪਾਂ ਕਿਵੇਂ ਨਜਿੱਠਣਾ ਹੈ ਦੇਖੋ ਜੋ ਸਾਡੇ ਖਦਸ਼ੇ ਨੇ ਜੋ ਸਾਨੂੰ ਦਿਖ ਰਿਹਾ ਜੋ ਸਾਨੂੰ ਇੰਡੀਅਨ ਸਟੇਟ ਦਾ ਮਾਈਂਡਸੈਟ ਪਤਾ ਹੈ ਜੋ ਕੰਗਨਰ ਨੋ ਦੀ ਹੇਟਡ ਸਾਡੇ ਪ੍ਰਤੀ ਹੈ ਉਹ ਸਾਨੂੰ ਪਤਾ ਹੈ ਸਾਨੂੰ ਕਲੀਅਰ ਹੈ ਕਿ ਇਹਦੇ ਵਿੱਚ ਸਾਨੂੰ ਇੱਕ ਵਾਇਲੈਂਟ ਪਰਸਨਜ਼ ਦੇ ਤੌਰ ਤੇ ਦਿਖਾਇਆ ਜਾਏਗਾ ਟੈਰੋਰੀਜ਼ਮ ਦੇ ਵਿੱਚ ਬਲੀਵ ਕਰਨ ਵਾਲੇ ਦਿਖਾਇਆ ਜਾਏਗਾ ਇਨੋਸੈਂਟ ਦੇ ਕਿਲਰਸ ਦਿਖਾਇਆ ਜਾਏਗਾ ਇਹਦੇ ਵਿੱਚ ਹੋ ਸਕਦਾ ਹੋਰ ਵੀ ਮਤਲਬ 네ਗੇਟਿਵ ਪਾਸਟ ਦੇ ਨਾਲ ਸਾਨੂੰ ਪੇਂਟ ਕੀਤਾ ਜਾਵੇ ਸਾਨੂੰ ਇਸ ਆਪਣੀ ਸਟਰਗਲ ਨੂੰ ਸਾਡੀ ਸਟਰਗਲ ਨੂੰ ਇਹ ਕਿਸ ਤਰ੍ਹਾਂ ਪੇਸ਼ ਕਰਦੇ ਨੇ ਇਹ ਗੱਲ ਸਾਨੂੰ ਇਹਨਾਂ ਦੇ ਮਾਈਂਡਸੈਟ ਤੋਂ ਪਹਿਲਾਂ ਹੀ ਕਲੀਅਰ ਹੈ ਤੇ ਇਹ ਪਿਕਚਰ ਦੇਖ ਕੇ ਵੀ ਸਾਨੂੰ ਪਤਾ ਲੱਗ ਜਾਏਗਾ ਕਿ ਇਹ ਇਹ ਮਤਲਬ ਸਾਡੇ ਬਾਰੇ ਹੁਣ ਤੱਕ ਇਹਨਾਂ ਦੀ ਮਾਈਂਡ ਜਿਹੜਾ ਐਂਟੀ ਸਿੱਖ ਮਾਈਂਡਸੈਟ ਹੈ ਉਹ ਕਿਵੇਂ ਅਜੇ ਵੀ ਦਿੱਲੀ ਦੇ ਵਿੱਚ ਪਰਸਿਸਟ ਕਰ ਰਿਹਾ ਸੋ ਸਾਨੂੰ ਇਹਦੇ ਲਈ ਤਿਆਰ ਰਹਿਣਾ ਪਏਗਾ ਔਰ ਮੈਂ ਇੱਕ ਗੱਲ ਦੱਸ ਦਿਆਂ ਕਿ ਅਗਰ ਜੋ ਸਾਡੇ ਖੱਛੇ ਨੇ ਸੱਚ ਹੋਏ ਤੇ ਸਿੱਖ ਰਿਸਪੌਂਡ ਵੀ ਕਰਨਗੇ ਸਿੱਖ ਰਿਟੈਲੀਏਟ ਵੀ ਕਰਨਗੇ ਸਾਨੂੰ ਇਹ ਗੱਲ ਵਰਨਿੰਗ ਦੇ ਤੌਰ ਤੇ ਕਲੀਅਰ ਕਰ ਦੇਣੀ ਚਾਹੀਦੀ ਹੈ ਬਾਲੀਵੁੱਡ ਨੂੰ ਸਾਨੂੰ ਐਕਟਰਸ ਡਾਇਰੈਕਟਰਸ ਜਿਹੜੇ ਨੇ ਪ੍ਰੋਡਿਊਸਰਸ ਨੇ ਉਹਨਾਂ ਤੱਕ ਇਹ ਗੱਲ ਮੈਸੇਜ ਪਹੁੰਚਾਉਣੀ ਚਾਹੀਦੀ ਹੈ ਕਿ ਦੇ ਸ਼ੁੱਡ ਸਟਾਪ ਪਲੇਇੰਗ ਵਿਦ ਦੀ ਸੈਂਟੀਮੈਂਟਸ ਆਫ ਸਿਕ ਸਾਡੇ ਸੈਂਟੀਮੈਂਟਸ ਦੇ ਨਾਲ ਖੇਡਣਾ ਬੰਦ ਕਰਨ ਉਹ ਬਹੁਤ ਦੇਰ ਤੋਂ ਖੇਡ ਰਹੇ ਨੇ ਚਾਹੇ ਉਹ ਪਰਦੇ ਤੇ ਖੇਡ ਰਹੇ ਹੋਣ ਚਾਹੇ ਰਾਈਟਿੰਗਸ ਦੇ ਨਾਲ ਹੋਣ ਚਾਹੇ ਬੁੱਕਸ ਦੇ حوالے ਹੋਣ ਚਾਹੇ ਇਹਨਾਂ ਦੇ ਲੀਡਰਸ਼ਿਪ ਦੇ ਸਟੇਟਮੈਂਟਸ ਹੋਣ ਸਾਡੀਆਂ ਸੈਂਟੀਮੈਂਟਸ ਦੇ ਨਾਲ ਖੇਡ ਰਹੇ ਨੇ ਸਾਨੂੰ ਇਹ ਇੱਕ ਵਾਇਲੈਂਟ ਕਮਿਊਨਿਟੀ ਦੇ ਤੌਰ ਤੇ ਪੋਰਟਰੇ ਕਰ ਰਹੇ ਨੇ ਦੁਨੀਆ ਨੂੰ ਦੱਸ ਰਹੇ ਨੇ ਕਿ ਇਹ ਵਾਇਲੈਂਟ ਵਾਇਲੈਂਟ ਨੇ ਮਾਈਂਡਲੈਸ ਨੇ ਔਰ ਇਹ ਟੈਰਰਿਜ਼ਮ ਦੇ ਵਿੱਚ ਬਲੀਵ ਕਰਦੇ ਨੇ ਟੈਰਰ ਦੇ ਵਿੱਚ ਬਲੀਵ ਕਰਦੇ ਨੇ ਸੋ ਸਾਨੂੰ ਇਹ ਗੱਲ ਅਲਰਟ ਹੋ ਕੇ ਹਿੰਦੁਸਤਾਨ ਨੂੰ ਸਟੇਟ ਨੂੰ ਤੇ ਬਾਲੀਵੁੱਡ ਨੂੰ ਇੱਕ ਕਲੀਅਰ ਸਟਰਨ ਵਾਰਨਿੰਗ ਦੇ ਤੌਰ ਤੇ ਮੈਸੇਜ ਭੇਜ ਦੇਣਾ ਚਾਹੀਦਾ ਹੈ ਸਾਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇਹ ਗੱਲ ਕਹਿਣੀ ਚਾਹੀਦੀ ਹੈ ਕਿ ਉਹ ਸਿੱਖ ਆਰਗੇਨਾਈਜੇਸ਼ਨਸ ਦੀ ਮੀਟਿੰਗ ਕਨਵੀਨ ਕਰਨ ਸਾਨੂੰ ਜਥੇਦਾਰ ਦੀ ਹਾਜ਼ਰੀ ਜਾਂ ਜਥੇਦਾਰ ਦੀ ਗੈਰ ਹਾਜ਼ਰੀ ਵਿੱਚ ਵੀ ਸਿੱਖ ਆਰਗੇਨਾਈਜੇਸ਼ਨ ਉਹ ਕਾਲ ਤੱਕ ਤੇ ਇਕੱਠੇ ਹੋਣਾ ਚਾਹੀਦਾ ਹੈ ਔਰ ਸਾਨੂੰ ਇੱਕ ਲੌਂਗ ਟਰਮ ਪਾਲਿਸੀ ਬਣਾਉਣੀ ਚਾਹੀਦੀ ਹੈ ਕਿ ਆਪਾਂ ਇਹਨਾਂ ਦੇ ਨਾਲ ਕਿਵੇਂ ਨਜਿੱਠਣਾ ਹੈ ਸਾਡਾ ਰਿਸਪੌਂਡ ਹਮੇਸ਼ਾ ਸਟਰੋਂਗ ਹੋਣਾ ਚਾਹੀਦਾ ਕਿਉਂਕਿ ਸਾਡੇ ਤੇ ਬਾਰ ਬਾਰ ਵਾਰ ਹੋ ਰਹੇ ਨੇ ਔਰ ਸਾਨੂੰ ਇਸ ਦੇ ਲਈ ਮਤਲਬ ਇਹ ਜੋ ਜੋ ਕੁਝ ਸਾਡੇ ਨਾਲ ਹੋ ਰਿਹਾ ਇਹ ਫਸਟ ਟਾਈਮ ਨਹੀਂ ਹੋ ਰਿਹਾ ਇਹ ਬੜੇ ਲੰਮੇ ਸਮੇਂ ਤੋਂ ਸਾਡੇ ਤੇ ਵਾਰ ਹੋ ਰਹੇ ਨੇ ਅੱਗੇ ਹਮਾਇ ਪਿਕਚਰ ਵੀ ਆਈ ਸੀ ਉਹਦੇ ਚ ਟੂ ਸੈਟ ਆਫ ਮਿਲਿਟੈਂਟਸ ਦਿਖਾਏ ਸੀ ਇੱਕ ਦਿਖਾਇਆ ਸੀਗਾ ਜਿਹੜਾ ਪਤਿਤ ਹੈ ਜਿਹਦੇ ਕੇਸ ਨਹੀਂ ਹੈਗੇ ਬਟ ਉਹਦਾ ਕੈਰੈਕਟਰ ਬਹੁਤ ਵਧੀਆ ਦਿਖਾਇਆ ਗਿਆ ਇੱਕ ਸੈਟ ਆਫ ਮਿਲਿਟੈਂਟਸ ਦਿਖਾਏ ਗਏ ਜਿਹੜੇ ਜਿਨ੍ਹਾਂ ਦੇ ਕੇਸ ਨੇ ਅੰਮ੍ਰਿਤਧਾਰੀ ਨੇ ਬਟ ਉਹ ਰੇਪਿਸਟ ਨੇ ਇਨੋਸੈਂਟਸ ਨੂੰ ਮਾਰਦੇ ਨੇ ਗਵਰਨਮੈਂਟ ਨਾਲ ਮਿਲੇ ਹੋਏ ਨੇ ਲੁੱਟਾਂ ਖੋਹ ਕਰਦੇ ਨੇ ਇਸ ਤਰੀਕੇ ਦੇ ਨਾਲ ਮਤਲਬ ਇਹ ਬਹੁਤ ਡੇਂਜਰਸ ਜਿਹੜਾ ਇੱਕ ਪ੍ਰੈਕਟਿਸ ਚੱਲਦੀ ਪਈਏ ਔਰ ਇਹ ਉਹਦੀ ਕੰਟੀਨਿਊ ਰੈਂਡਿੰਗ ਹੈ ਕਿੰਨੀ ਦੇਰ ਤੱਕ ਸਿੱਖਾਂ ਨੇ ਪ੍ਰੋਪਰ ਸਟਰੋਂਗ ਤਰੀਕੇ ਨਾਲ ਰਿਸਪੌਂਡ ਨਾ ਕੀਤਾ ਔਰ ਜਿੰਨੀ ਦੇਰ ਤੱਕ ਇਹ ਗੱਲ ਹਿੰਦੁਸਤਾਨ ਨੂੰ ਤੇ ਐਕਟਰ ਡਾਇਰੈਕਟਰ ਤੇ ਇਹ ਫਿਲਮ ਇੰਡਸਟਰੀ ਨੂੰ ਸਮਝ ਨਹੀਂ ਆਈ ਕਿ ਉਹਨਾਂ ਉਹ بار-ਬਾਰ ਸਿੱਖਾਂ ਨੂੰ ਸਿੱਖਾਂ ਦੇ ਸੈਂਟੀਮੈਂਟਸ ਦੇ ਨਾਲ ਪਲੇ ਕਰ ਰਹੇ ਨੇ ਉਨੀ ਦੇਰ ਤੱਕ ਇਹ ਸਾਡੇ ਤੇ ਵਾਰ ਚੱਲਦੇ ਰਹੇ ਨੇ ਇਹ ਸਾਨੂੰ ਜੁਆਇੰਟਲੀ ਹੁਣ ਇਹਦੇ ਤੇ ਮਤਲਬ ਕੋਈ ਕੰਕ੍ਰੀਟ ਪਾਲਿਸੀ ਪ੍ਰੋਗਰਾਮ ਬਣਾ ਕੇ ਰਿਸਪੌਂਡ ਕਰਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ